ਮੇਰਾ ਨਾਮ ਸ਼ਿੰਦਰਪਾਲ ਹੈ ਜੀ। ਮੈਂ ਸਿਵਲ ਹਸਪੀਟਲ 'ਚ ਟ੍ਰੇਨਿੰਗ ਐਂਡ ਸਟੂਡੈਂਟ ਕੰਮ ਕਰਦਾ ਜੀ। ਮੈਂ ਕੱਲ 1 ਵਜੇ ਦੇ ਕਰੀਬ ਮੈਂ ਬਾਈਕ ਬਾਹਰ ਠੱਲਿਆ ਸੀ ਐਮਰਜੈਂਸੀ ਦੇ ਗੇਟ ਤੇ, ਜੋ ਕਿ ਮੈਂ ਜਦੋਂ ਵਾਪਿਸ ਆਇਆ 15-20 ਮਿੰਟ ਬਾਅਦ ਤਾਂ ਮੇਰਾ ਬਾਈਕ ਚੋਰੀ ਸੀ। ਤੇ ਜੋ ਮੈਂ ਸਵੇਰੇ ਕੈਮਰੇ ਦੀ ਫੋਟੋ ਕਢਵਾਈ ਤਾਂ ਇਹ ਜੋ ਅਣਪਛਾਤਾ ਵਿਅਕਤੀ ਜੋ ਫੜਿਆ ਗਿਆ, ਇਹ ਪੂਰੀ ਪਛਾਣ ਕਰ ਰਿਹਾ ਸੀ ਵੀ ਇਸ ਬੰਦਾ ਇਹੀ ਸੀ। ਅੱਜ ਅਸੀਂ ਉਹਨੂੰ, ਜੋ ਕਿ ਗੁਰੂ ਘਰ ਦੀ ਗ੍ਰੰਥੀ ਹੈ, ਤੇ ਉਹਦੇ ਅਕੋਰਡਿੰਗ ਅਸੀਂ ਇਹਦੀ ਪਛਾਣ ਕੀਤੀ ਹੈ। ਇਹ ਮੰਨ ਗਿਆ ਵੀ ਮੇਰੇ ਮੋਟਰਸਾਈਕਲ ਮੈਂ ਕੱਲ ਚੱਕਿਆ ਸੀ 1:30 ਵਜੇ ਦੇ ਕਰੀਬ ਸਿਵਲ ਹਸਪੀਟਲ ਤੋਂ, ਜੋ ਕਿ ਹੁਣ ਜੋ ਕਿ ਪੁਲਿਸ ਸਿਟੀ ਦੇ ਥਾਣੇ ਹਵਾਲੇ ਕੀਤਾ ਸੀ ਉਹਨਾਂ ਨੂੰ। ਤੇ ਉਹ ਕਹਿ ਰਿਹਾ ਵੀ ਜਿਹੜਾ ਨਾਲ ਮੇਰੇ ਦੋ ਮੁੰਡੇ ਸੀ, ਉਹ ਬਾਈਕ ਲੈ ਗਿਆ ਤੇਰੇ ਨਾਲ। ਅਸੀਂ ਜਦੋਂ ਕੱਲ ਚੋਰੀ ਹੋਣ ਤੋਂ ਬਾਅਦ ਸੀਸੀਟੀਵੀ ਕੈਮਰੇ ਦੀ ਫੋਟੋਆਂ ਕਢਵਾਈਆਂ, ਉਹਦੇ ਵਿੱਚ ਤਿੰਨ ਅਣਪਛਾਤੇ ਵਿਅਕਤੀ ਆ ਰਹੇ ਸੀ, ਜੋ ਕਿ 5 ਮਿੰਟ ਲਈ ਐਮਰਜੈਂਸੀ ਦੇ ਅੰਦਰ ਆਏ, ਜੋ ਕਿ ਸਾਡੇ ਅੱਖਾਂ ਦੇ ਸਾਹਮਣੇ ਸਾਨੂੰ ਦੇਖੇ ਵੀ ਸੀ ਅਸੀਂ ਬਈ, ਪਰ ਐਦਾਂ ਨਹੀਂ ਪਤਾ ਹੁੰਦਾ ਵੀ ਇਹ ਚੋਰ ਇਹੀ ਆ। ਜਦੋਂ ਬਾਹਰ ਆਏ ਤਾਂ ਬਾਈਕ ਨਹੀਂ ਸੀ ਸਾਡਾ। ਜਦੋਂ ਸਵੇਰੇ ਸੀਸੀਟੀਵੀ ਕੈਮਰੇ ਦੀ ਫੋਟੋ ਕਢਵਾਈਆਂ ਤੇ ਤਿੰਨੋਂ ਬੰਦੇ ਇਹ ਆ ਰਹੇ ਸੀ, ਜੋ ਕਿ ਇੱਕ ਬੰਦਾ ਜਿਨ੍ਹਾਂ 'ਚ ਫੜਿਆ ਗਿਆ ਤੇ ਦੂਜੇ ਮੰਨ ਰਿਹਾ ਵੀ ਬਾਈਕ ਜਿਹੜਾ ਚੋਰੀ ਕੀਤਾ ਉਹ ਦੂਸਰੇ ਮੁੰਡੇ ਕੋਲ ਹੈ।
ਅੱਛਾ ਜੀ, ਹੁਣ ਮਿਲ ਗਿਆ ਤੁਹਾਨੂੰ ਬਾਈਕ?
ਬਾਈਕ ਅਜੇ ਤੱਕ ਨਹੀਂ ਮਿਲਿਆ। ਇਹ ਮੰਨ ਰਿਹਾ ਵੀ ਦੂਜੇ ਮੁੰਡੇ ਕੋਲ ਬਾਈਕ ਹੈ, ਜੋ ਕਿ ਉਹ ਮਚਤੀਰ ਵਾਲ ਦੇ ਕਹਿ ਰਿਹਾ ਜੋ ਪਿੰਡ ਦੇ।
ਭਾਜੀ, ਕਿਹੜੇ ਕੇਸ ਵਿੱਚ ਫੜਿਆ ਜੀ ਇਹਨੂੰ?
ਤੇ ਸਰ, ਫੋਨ ਆਇਆ ਸੀਗਾ ਸਾਨੂੰ।
ਹਾਂਜੀ।
ਐ ਸੀ ਟਰੱਕ ਯੂਨੀਅਨ ਕੋਲੇ ਚੋਰ ਫੜਿਆ ਹੈ।
ਅੱਛਾ ਜੀ, ਇਹ ਕੌਣ ਹੈ ਜੀ?
ਸਰ, ਇਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕਰਦੇ ਜੀ।
ਅੱਛਾ ਜੀ, ਕੀ ਨਾਂ ਨੂੰ?
ਹਾਂਜੀ।
ਕੀ ਨਾਂ ਨੂੰ ਹੈ ਜੀ ਇਹਨੂੰ?
ਨਾਮ ਕੀ ਤੇਰਾ?
ਸੁਖਰਾਜ ਸਿੰਘ।
ਹਾਂਜੀ।
ਸੁਖਰਾਜ ਸਿੰਘ।
ਅੱਛਾ ਜੀ, ਇਹ ਕੀ ਸ਼ਿਕਾਇਤ ਕੀ ਸੀਗੀ? ਕੀ ਚੋਰੀ ਕੀਤਾ ਗਿਆ ਸੀ?
ਹਜੇ ਵੈਰੀਫਾਈ ਕਰਦੇ ਆ ਜੀ।
ਅੱਛਾ ਜੀ।
ਇਹਨਾਂ ਨੇ ਸਿਵਲ ਹਸਪੀਟਲ ਮੋਟਰਸਾਈਕਲ ਚੋਰੀ ਹੋਇਆ ਸੀ, ਫੋਟੋ ਤੇ ਫੋਟੋ ਇਹਨਾਂ ਨੇ ਵੀਡੀਓ ਕਢਵਾਈ ਸੀਗੀ। ਉਹਦੇ ਵਿੱਚ ਆਇਆ ਹੈ।
ਅੱਛਾ ਜੀ। ਅੱਛਾ ਜੀ।
ਇਹ ਕਹਿ ਰਹੇ ਆ ਵੀ ਉਹੀ ਬੰਦਾ ਹੈ, ਬਾਕੀ ਵੈਰੀਫਾਈ ਕਰਦੇ ਆ।
ਓਕੇ ਜੀ।
ਹਾਂਜੀ। ਇੱਕ ਮੋਟਰਸਾਈਕਲ ਮਿਲਿਆ ਇੱਥੋਂ, ਉਹਦੀ ਉਹ ਵੈਰੀਫਾਈ ਕਰਨ ਵਾਸਤੇ ਥਾਣੇ ਲੈ ਕੇ ਚੱਲੇ ਹੋ।
ਹੂੰ।
ਜਿਹੜਾ ਇਹਨਾਂ ਦਾ ਮੋਟਰਸਾਈਕਲ ਆ, ਉਹ ਇਹਦੇ ਨਾਲ ਹੋਰ ਬੰਦਾ ਦੱਸਦਾ ਹੈਗਾ ਵੀ ਉਹਦੇ ਕੋਲੇ ਹੈ।
ਹੂੰ।
ਇਹ ਉਹ ਬੰਦੇ ਦੀ ਵੈਰੀਫਾਈ ਕਰਾਂਗੇ, ਉਹ ਬੰਦਾ ਦੱਸੂਗਾ ਕਿਹੜਾ, ਫਿਰ ਉਹ ਤੋਂ ਵੀ ਬਰਾਮਦ ਕਰਾਂਗੇ।
ਇਹ ਕੌਣ ਬੰਦਾ ਹੈ? ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਰਹਿਣ ਵਾਲੇ ਤੋਂ ਪਤਾ ਨਹੀਂ, ਇੱਥੇ ਹੀ ਲਿਆ ਹੈ।
ਅੱਛਾ ਜੀ, ਅੱਛਾ ਜੀ, ਤੁਸੀਂ ਮੋਟਰਸਾਈਕਲ
ਸ਼੍ਰੇਸ਼ ਵਾਲਾ ਪਿੰਡ।
ਮੋਟਰਸਾਈਕਲ ਕਿਤੇ ਉਹਨੇ ਚੋਰੀ ਕੀਤਾ ਵੀਰ ਜੀ, ਫਿਲਹਾਲ ਕੇ ਲੈ ਕੇ
ਹਾਂ।
ਇੱਥੋਂ ਦਾ ਹੀ ਹੈ।
ਹਾਂਜੀ।
ਕਿੱਥੋਂ ਚੋਰੀ ਕੀਤਾ?
ਇੱਥੋਂ ਹੀ, ਸਿਵਲ ਹਸਪੀਟਲ ਤੋਂ।
ਕਿੰਨੇ ਮੋਟਰਸਾਈਕਲ ਚੋਰੀ ਕੀਤੇ ਨੇ ਜੀ?
ਭਾਜੀ।
10 ਕਿੰਨੇ ਆ? 10।
ਇੱਕ ਇੱਕ।
ਅੱਛਾ ਜੀ।
ਇੱਕ।
ਕਦੋਂ ਕੀਤਾ ਸੀਗਾ ਜੀ?
ਕੱਲ।
ਅੱਛਾ, ਤੇ ਕਿੰਦਾ ਮੋਟਰਸਾਈਕਲ ਕਿਹਦਾ ਸੀਗਾ ਜੀ ਉਹ?
ਪਤਾ ਨਹੀਂ ਭਾਜੀ ਕਿਹਦਾ ਸੀ।
ਇਸ ਤੋਂ ਪਹਿਲਾਂ ਵੀ ਕਿਧਰੇ ਕਰਦੇ ਸੀ?
ਨਹੀਂ ਭਰਾ।
ਕੀ ਨਾਂ ਹੈ ਤੁਹਾਡਾ ਜੀ?
ਸੁਖਰਾਜ ਸਿੰਘ।
ਨਹੀਂ, ਤੁਸੀਂ ਇਹ ਕਿਉਂ ਕਰਿਆ?
ਉਹ ਭਾਜੀ, ਮੈਂ ਨਹੀਂ ਕੀਤਾ, ਕਿਸੇ ਨੇ ਨਾਲ ਵਾਲੇ ਨੇ ਕੀਤਾ ਸੀਗਾ।
ਨਹੀਂ, ਫੋਟੋ ਕਹਿੰਦੇ ਨੇ ਤੁਹਾਡੀ ਆਈ ਹੈ।
ਇਹਨਾਂ ਕੋਲ ਕੋਈ ਵੀਡੀਓ ਸੀਸੀਟੀਵੀ ਜਿੰਦੇ ਤੁਸੀਂ ਲੈ ਕੇ ਜਾ ਰਹੇ ਹੋ?
ਉਹ ਮੈਂ ਤਾਂ ਉਹਦੇ ਨਾਲ ਸੀਗਾ ਭਾਜੀ।
ਅੱਛਾ।
ਚਲਾਉਂਦੇ ਤੁਸੀਂ ਪਹਿਲਾਂ ਕੱਲੇ ਦੀ ਫੋਟੋ?
ਹਾਂ ਹਾਂ ਹਾਂ।
ਹਾਂ, ਕੱਲੇ ਜਿਹਨੇ ਲੈ ਕੇ ਜਾ ਰਹੇ ਹੋ ਮੈਂ ਕਿਹਾ।
ਕੀ ਨਾਂ ਕੀ ਹੈ ਤੁਹਾਡਾ ਜੀ?
ਸੁਖਰਾਜ ਸਿੰਘ।
ਕਿੱਥੋਂ ਰਹਿਣ ਵਾਲੇ ਜੀ?
ਇਸੇ ਲੋਕਲ ਹੀ ਹੈ ਜੀ।
ਅੱਛਾ, ਕੀ ਕੰਮ ਕਰਦੇ ਜੀ?
ਬਾਬੇ ਦਾ ਜੀ।
ਹੈਡ ਗ੍ਰੰਥੀ ਹੋ ਇੱਥੇ?
ਹਾਂਜੀ।
ਕੀ ਕੀ ਲੱਗੇ ਹੋਏ ਜੀ ਇੱਥੇ?
ਸੇਵਾਦਾਰ।
ਅੱਛਾ।